ਅੱਜ ਬਹੁਤ ਪਾਵਨ ਦਿਹਾੜਾ, ਭਗਵਾਨ ਵਿਸ਼ਵਕਰਮਾ ਦੇ ਦਿਹਾੜੇ ਦੇ ਉੱਤੇ ਸਮੁੱਚੇ ਅਮਰਜੀਤ ਟਿੱਕਾ ਜੀ, ਪ੍ਰਧਾਨ ਜੀ ਔਰ ਸਮੁੱਚੀ ਜਿਹੜੀ ਕਮੇਟੀ ਹੈ ਇਹਨਾਂ ਦੀ, ਇਹ ਬਹੁਤ ਮਿਹਨਤ ਕਰਕੇ ਔਰ ਬਹੁਤ ਭਗਵਾਨ ਦੀ ਆਸ਼ੀਰਵਾਦ ਲੈ ਕੇ ਇੱਥੇ ਇਹ ਦਿਹਾੜਾ ਮਨਾਉਂਦੇ ਆ। ਮੈਂ ਸਮਝਦਾ ਇਹ ਸਾਡੇ ਪੰਜਾਬ ਦੀ ਆਨ ਤੇ ਦੇਸ਼ ਦੀ ਆਨ ਸ਼ਾਨ ਆ। ਇਹ ਮੰਦਿਰ ਇਤਿਹਾਸਕ ਆ, ਸੌ ਸਾਲ ਤੋਂ ਪੁਰਾਣਾ। ਇਹਨੂੰ ਹੋਰ ਖੂਬਸੂਰਤੀ ਦੇ ਕੇ, ਭਗਵਾਨ ਦਾ ਕਿਰਪਾ ਰਵੇ, ਇਹਨੂੰ ਹੋਰ ਖੂਬਸੂਰਤੀ ਦੇ ਕੇ ਇਤਿਹਾਸਕ ਮੰਦਿਰ ਆ, ਇਤਿਹਾਸਕ ਬਣਾ ਕੇ ਅਗਲੀ ਵਾਰ ਮੁੱਖ ਮੰਤਰੀ ਸਾਹਿਬ ਨੂੰ ਵੀ ਇੱਥੇ ਲੈ ਕੇ ਆਵਾਂਗੇ, ਕਿਉਂਕਿ ਪਰਮਾਤਮਾ ਦਾ ਆਸ਼ੀਰਵਾਦ ਹੋਵੇ ਤਾਂ ਹੀ ਬੰਦਾ ਹਰ ਕੰਮ ਦੇ ਵਿੱਚ ਅੱਗੇ ਜਾਂਦਾ ਵਾ। ਭਗਵਾਨ ਵਿਸ਼ਵਕਰਮਾ ਸਾਡੇ ਸਾਰਿਆਂ ਤੇ ਕਿਰਪਾ ਬਣਾ ਕੇ ਰੱਖੇ। ਸਮੁੱਚਾ ਭਾਈਚਾਰਾ ਸਾਡਾ ਜਿਹੜਾ ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਸਾਰੇ ਰਲ ਕੇ, ਕੱਲ੍ਹ ਦੀਵਾਲੀ ਦਾ ਤਿਉਹਾਰ ਨਿਕਲਿਆ, ਅੱਜ ਵਿਸ਼ਵਕਰਮਾ ਦਾ, ਫਿਰ ਗੁਰਪੁਰਬ ਆ ਜਾਣਾ ਮਹਾਰਾਜ ਦਾ, ਫਿਰ ਉਹ ਤੋਂ ਬਾਅਦ ਛਠ ਪੂਜਾ ਆ ਜਾਣੀ ਹੈ। ਸਾਰੇ ਤਿਉਹਾਰ ਜਿਹੜੇ ਆ ਅਸੀਂ ਰਲ ਕੇ ਸਾਰੇ ਭਾਈਚਾਰਾ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਰਲ ਕੇ ਅਸੀਂ ਇਹੀ ਤਿਉ- ਤਿਉਹਾਰਾਂ ਨੂੰ ਮਨਾਉਂਦੇ ਰਹੀਏ ਔਰ ਪਰਮਾਤਮਾ ਦੀ ਕਿਰਪਾ ਰਵੇ। ਇਸੇ ਤਰ੍ਹਾਂ ਪੰਜਾਬੀ ਹੱਸਦਾ ਵਸਦਾ ਪੰਜਾਬ, ਜਿਹੜਾ ਰੰਗਲਾ ਪੰਜਾਬ, ਹੱਸਦਾ ਪੰਜਾਬ, ਇਹ ਇਸੇ ਤਰ੍ਹਾਂ ਹੀ ਰਵੇ। ਅੱਜ ਦੇ ਇਸ ਪਾਵਨ ਦਿਹਾੜੇ ਤੇ ਸਮੁੱਚੇ ਪੰਜਾਬੀਆਂ ਨੂੰ, ਬਾਹਰ ਵਸਦਿਆਂ ਨੂੰ ਵੀ ਮੁਬਾਰਕਬਾਦ ਦਿੰਦਾ।
ਬਾਪੂ ਜੀ, ਤੁਹਾਡੀ ਵਿਧਾਨ ਸਭਾ ਤੇ ਮੰਦਿਰ ਪੈਂਦਾ ਹੈ, ਸਮੇਂ ਸਮੇਂ ਦੀ ਸਰਕਾਰਾਂ ਆਈਆਂ ਨੇ, ਇਸ ਮੰਦਿਰ ਦਾ ਉਸਾਰੀ ਨਹੀਂ ਹੋ ਪਾਈ ਹੈ।
ਜੈ ਸ਼੍ਰੀ ਵਿਸ਼ਵਕਰਮਾ।
ਦੇਖੋ, ਗੱਲ ਸੁਣੋ, ਜਦੋਂ ਸਮੇਂ ਦੀਆਂ ਸਾਨੂੰ ਤਾਂ ਮਹੀਨੇ ਹੀ ਸਤਾਰਾਂ ਹੋਏ ਆ ਹਜੇ। ਜਿਨ੍ਹਾਂ ਨੇ ਪਹਿਲਾਂ ਸਮਾਂ ਕੱਢਿਆ ਵਾ, ਇਹ ਸਵਾਲ ਤਾਂ ਉਹਨਾਂ ਤੋਂ ਪੁੱਛੋ। ਜਦੋਂ ਸਾਡਾ ਸਮਾਂ ਪੰਜ ਸਾਲ ਪੂਰਾ ਹੋ ਲੈਣ ਦੋ, ਅੱਜ ਕਹਿ ਕੇ ਚੱਲੇ ਆ ਇੱਥੇ, ਤਾਂ ਹੀ ਤਾਂ ਮੈਂ ਅਨਾਊਂਸਮੈਂਟ ਨਹੀਂ ਕਰਕੇ ਚੱਲਿਆ। ਕਰਕੇ ਦਿਖਾਵਾਂਗੇ, ਅਸੀਂ ਕਰਨ 'ਚ ਵਿਸ਼ਵਾਸ ਰੱਖਦੇ ਹਾਂ, ਵਾਅਦਿਆਂ 'ਚ ਨਹੀਂ ਵਿਸ਼ਵਾਸ ਰੱਖਦੇ। ਵਾਅਦੇ ਪੂਰੇ ਕਰਕੇ ਦਿਖਾਵਾਂਗੇ, ਫੇਰ ਤੁਹਾਡੀ ਗੱਲ ਦਾ ਪੂਰਾ ਜਵਾਬ ਮਿਲੂਗਾ ਤੁਹਾਨੂੰ। ਭਗਵਾਨ ਤਾਂ ਸਾਨੂੰ ਦਿੰਦਾ ਵਾ, ਅਸੀਂ ਇੱਥੇ ਕੀ ਕੋਈ ਡਿਮਾਂਡ ਨਹੀਂ ਗੀ। ਸਾਡਾ ਕਰਮ ਆ, ਸਾਡਾ ਧਰਮ ਆ ਇਹ। ਅਸੀਂ ਆਪਣੇ ਧਰਮ ਨੂੰ ਕਿਵੇਂ ਉਹ ਤੋਂ ਆਸ਼ੀਰਵਾਦ ਲੈਣਾ, ਕਿਵੇਂ ਉਹਦੇ ਵਿੱਚ ਆਪਣਾ ਸੇਵਾ ਦਾ ਯੋਗਦਾਨ ਪਾਉਣਾ, ਉਹ ਪਰਮਾਤਮਾ ਕਿਰਪਾ ਰੱਖੇ, ਪਾ ਕੇ ਦਿਖਾਵਾਂਗੇ ਯੋਗਦਾਨ।
ਵਿਸ਼ਵਕਰਮਾ ਜੀ ਦਾ ਪੂਜਾ ਦਿਵਸ ਮਨਾ ਰਹੇ ਹਾਂ, ਜਿਨ੍ਹਾਂ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ। ਅਸੀਂ ਉਹਨਾਂ ਨੂੰ ਦੇਵਕੁਲ ਰਾਜ ਪ੍ਰੋਹਿਤ, ਉਹ ਕਿਰਤੀਆਂ ਦੇ ਜਨਮਦਾਤਾ ਕਹਿ ਰਹੇ ਹਾਂ। ਉਹਨਾਂ ਨੇ ਕਿਰਤੀ ਸਮਾਜ ਰਾਹੀਂ ਜਿਹੜੇ ਆਪਣੇ ਸੰਸਾਰਿਕ ਜੀਵ ਆ, ਉਹਨਾਂ ਨੂੰ ਜੀਉਣ ਦੇ ਸਾਧਨ ਪ੍ਰਦਾਨ ਕੀਤੇ। ਇਹ ਜੋ ਕੁਛ ਵੀ ਸਾਧਨ ਹੈਗੇ, ਸਭ ਬਾਬਾ ਵਿਸ਼ਵਕਰਮਾ ਜੀ ਦੇਣ ਆ, ਉਹਨਾਂ ਨੇ ਪ੍ਰਦਾਨ ਕੀਤੇ ਆ ਸਾਡੇ ਸੰਸਾਰਿਕ ਜੀਵਨ ਜੀਣ ਵਾਸਤੇ। ਅੱਜ ਅਸੀਂ ਇੱਥੇ ਬਾਬਾ ਵਿਸ਼ਵਕਰਮਾ ਜੀ ਦਾ ਪੂਜਾ ਦਿਵਸ ਬੜੇ ਮਾਣ ਸ਼ਾਨ ਤੇ ਸਤਿਕਾਰ ਨਾਲ ਮਨਾ ਰਹੇ ਹਾਂ। ਇਹ ਜਿੱਥੇ ਆਪਾਂ ਖੜ੍ਹੇ ਹਾਂ, ਇਹ ਸਭ ਤੋਂ ਪੁਰਾਣਾ ਪ੍ਰਾਚੀਨ ਮੰਦਿਰ ਹੈ। ਇੱਥੇ ਉੱਨੀ ਸੌ ਬਵੰਜਾ ਦੇ ਵਿੱਚ ਪੰਡਤ ਨਰਾਇਣ ਦਾ ਧੀਮਾਨ ਜੀ ਨੇ ਇਹਦਾ ਨੀਂਹ ਪੱਥਰ ਰੱਖਿਆ ਸੀ। ਅੱਜ ਇਕਹੱਤਰ ਸਾਲ ਹੋ ਗਏ ਹਨ, ਦੋ ਸਾਲ ਤੋਂ ਇਹਦਾ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਹੈ ਔਰ ਪਿਛਲੀ ਸਰਕਾਰ ਨੇ ਵੀ ਇਹਦੇ ਵਿੱਚ ਕਾਫੀ ਯੋਗਦਾਨ ਪਾਇਆ ਹੈਗਾ। ਹੁਣ ਆਉਣ ਵਾਲੀ ਸਰਕਾਰ ਜੇ ਅੱਜ ਜੇ ਚੱਲ ਰਹੀ ਹੈ ਸਰਕਾਰ, ਆਪਦੀ ਸਰਕਾਰ ਹੈ, ਉਹਦੇ ਵਿੱਚ ਹੁਣੀ ਪੱਪੀ ਪ੍ਰਾਸ਼ਰ ਜੀ ਆਏ ਸਨ, ਉਹ ਕਾਫੀ ਸਾਨੂੰ ਤਸੱਲੀ ਦੇ ਕੇ ਗਏ ਹਨ, ਸਾਨੂੰ ਇੰਸ਼ੋਰੈਂਸ ਦਿੱਤੀ ਹੈ ਵੀ ਉਹ ਜਿੰਨਾ ਵੀ ਵੱਧ ਤੋਂ ਵੱਧ ਹੋ ਸਕੇ ਸਰਕਾਰ ਇਹਨੂੰ ਖੂਬਸੂਰਤ ਬਣਾਉਣ ਵਾਸਤੇ ਆਪਣਾ ਯੋਗਦਾਨ ਪਾਊ ਜੀ। ਮੈਂ ਤੁਹਾਨੂੰ ਸਾਰਿਆਂ ਨੂੰ ਸਾਰਿਆਂ ਨੂੰ ਬਾਬਾ ਵਿਸ਼ਵਕਰਮਾ ਜੀ ਦੇ ਪੂਜਾ ਦੇ ਉੱਤੇ ਬਹੁਤ ਬਹੁਤ ਵਧਾਈ ਦਿੰਦਾ।
ਸਰ ਜਿਵੇਂ ਸਰ ਜਿਵੇਂ ਜਿਵੇਂ ਵਿਸ਼ਵਕਰਮਾ ਸਰ ਜਿਵੇਂ ਇੱਕ ਜਿਵੇਂ ਵਿਸ਼ਵਕਰਮਾ ਬਾਬਾ ਨੂੰ ਅਹ, ਕਹਿੰਦੇ ਨੇ ਕਿਰਤੀ ਲੋਕਾਂ ਦਾ ਰਹਿਨੁਮਾ ਕਿਹਾ ਜਾਂਦਾ ਹੈ, ਪਰ ਕਿਤੇ ਨਾ ਕਿਤੇ ਜਿਹੜੇ ਰਾਮਗੜ੍ਹੀਏ ਲੋਕ ਨੇ ਉਹ ਪਿੱਛੇ ਰਹਿ ਰਹੇ ਨੇ ਇਸ ਪਾਸੇ, ਕੀ ਕਹਿਣਾ ਚਾਹੁੰਦੇ?
ਬਿਲਕੁਲ ਨਹੀਂ ਹੈ। ਰਾਮਗੜ੍ਹੀਆ ਕਮਿਊਨਿਟੀ ਜਿਹੜੀ ਹੈਗੀ ਆ ਬਾਬਾ ਵਿਸ਼ਵਕਰਮਾ ਜੀ ਨੂੰ ਮੰਨਦੀ ਹੈ। ਕੋਈ ਵੀ ਕਿਰਤੀ ਕਿਤੇ ਵੀ ਹੈ, ਇਕੱਲੇ ਰਾਮਗੜ੍ਹੀਆ ਨਹੀਂ, ਕੋਈ ਵੀ ਕਿਰਤੀ ਕਿਤੇ ਵੀ ਹੈ, ਉਹ ਕਿਸੇ ਵੀ ਸਮਾਜ 'ਚ ਹੈ, ਕਿਸੇ ਵੀ ਜਨਮ ਧਰਤੀ ਜਾਤ ਵਿੱਚ ਹੈ, ਕੋਈ ਵੀ ਹੈ, ਉਹ ਅੱਜ ਦਾ ਦਿਨ ਬੜੇ ਮਾਣ ਸ਼ਾਨ ਤੇ ਸਤਿਕਾਰ ਮਨਾਉਂਦਾ। ਕਿਰਤੀ ਬਾਬਾ ਵਿਸ਼ਵਕਰਮਾ ਜੀ ਨੂੰ ਮੰਨਦੇ ਆ। ਕਿਰਤੀ ਕੋਈ ਵੀ ਹੋ ਸਕਦਾ ਹੈ, ਇੱਕ ਜ਼ਰੂਰੀ ਵੀ ਲੋਹੇ ਦੇ ਨਾਲ ਹੀ ਕੰਮ ਕਰਨਾ ਹੈ। ਕਿਰਤੀ ਜਿਹੜੇ ਅਕਾਊਂਟ ਦਾ ਕੰਮ ਕਰਦੇ ਆ ਉਹਨਾਂ ਦੀ ਪੈਨ ਪੈਨਸਲ ਜਿਹੜੇ ਉਹੀ ਬਹੁਤ ਆ। ਹੁਣ ਅੱਜ ਜਿਹੜੇ ਚੰਦਰਮਾ ਯਾਨ ਜਿਹੜਾ ਆਪਣਾ ਚੰਦ ਉੱਪਰ ਪਹੁੰਚ ਚੁੱਕਿਆ ਹੈ, ਉਹ ਵੀ ਬਾਬੇ ਵਿਸ਼ਵਕਰਮਾ ਜੀ ਦੀ ਦੇਣ ਹੈ। ਆਪਾਂ ਚੰਦ ਤੱਕ ਪਹੁੰਚ ਚੁੱਕੇ, ਸੂਈ ਤੋਂ ਲੈ ਕੇ ਜਹਾਜ਼ ਤੱਕ, ਇਹ ਸਭ ਕੁਝ ਬਾਬਾ ਵਿਸ਼ਵਕਰਮਾ ਜੀ ਦੀ ਦੇਣ ਹੈ। ਪਿੱਛੇ ਜੇ ਆਪਾਂ ਦੇਖੀਏ ਆਪਣੇ ਜਿਹੜੇ ਇਤਿਹਾਸ ਦੇ ਵਿੱਚ ਸ੍ਰਿਸ਼ਟੀ ਦੀ ਰਚਨਾ ਕਹਿੰਦੇ ਬਾਬਾ ਬ੍ਰਹਮਾ ਜੀ ਨੇ ਕੀਤੀ ਸੀ, ਪਰ ਜਿਹੜੇ ਦੇਵਤਾ ਦੇ ਮਹਿਲ ਸੀ, ਜੋ ਦੇਵਤਿਆਂ ਦੇ ਉਹਨੂੰ ਖਟੋਲੇ ਸੀ ਜਾਂ ਕੋਈ ਵੀ ਚੀਜ਼ ਸੀ, ਉਹਨੂੰ ਬਾਬਾ ਵਿਸ਼ਵਕਰਮਾ ਜੀ ਨੇ ਹੀ ਉਸਾਰਿਆ ਸੀ। ਉਹਨੇ ਬਾਬਾ ਜੀ ਬ੍ਰਹਮਾ ਜੀ ਨੇ ਉਹਨੂੰ ਰੰਗ ਰੂਪ ਦਿੱਤਾ ਸੀਗਾ। ਸੋਨੇ ਦੀ ਲੰਕਾ ਵੀ ਬਾਬਾ ਜੀ ਨੇ ਬਣਾਈ ਸੀਗੀ। ਉਹ ਜੋ ਵੀ ਕੁਛ ਕੀਤਾ ਹੈ, ਇੰਦਰਪ੍ਰਸਥ ਨਗਰ ਵੀ ਬਣਾਇਆ ਬਾਬਾ ਜੀ ਨੇ ਬਣਾਇਆ। ਇਸ ਕਰਕੇ ਬਾਬਾ ਜੀ ਹਰ ਕਿਰਤੀ ਕੋਈ ਵੀ ਹੈ, ਇਕੱਲੇ ਰਾਮਗੜ੍ਹੀਆ ਵੰਸ਼ ਨਹੀਂ ਮੈਂ ਕਹਿ ਸਕਦਾ। ਤੁਸੀਂ ਕਹਿੰਦੇ ਰਾਮਗੜ੍ਹੀਆ ਵੰਸ਼ ਪਿੱਛੇ ਰਹਿ ਗਏ, ਪਿੱਛੇ ਰਹਿ ਗਏ। ਅਸੀਂ ਤਾਂ ਹਰ ਰੋਜ਼ ਸਵੇਰੇ ਅਰਦਾਸ ਇਹੀ ਕਰਦੇ ਹਾਂ, ਅਰਦਾਸ ਕਰਕੇ ਤਾਂ ਅਸੀਂ ਅੱਗੇ ਤੁਰਦੇ ਹਾਂ। ਬਾਬਾ ਵਿਸ਼ਵਕਰਮਾ ਜੀ ਦਾ ਦਿਹਾੜਾ ਬਹੁਤ ਮਾਣ ਸ਼ਾਨ ਤੇ ਸ਼ਰਧਾ ਨਾਲ ਅਸੀਂ ਮਨਾਉਂਦੇ ਹਾਂ। ਅਸੀਂ ਸਭ ਨੂੰ ਇਹੀ ਕਰਦੇ ਹਾਂ। ਹਾਂਜੀ,
ਸਿਲਾਈ ਮਸ਼ੀਨ ਤੁਸੀਂ ਕਿੰਨੇ
ਅਸੀਂ ਹਰ ਸਾਲ ਸਿਲਾਈ ਮਸ਼ੀਨਾਂ ਦਿੰਦੇ ਹਾਂ ਇੱਥੇ ਵਿਡੋਜ਼ ਨੂੰ, ਹਰ ਸਾਲ ਅਸੀਂ ਦਿੰਦੇ ਹਾਂ। ਇਸੇ ਮੰਦਰ ਦੇ ਵਿੱਚ ਜਿੰਨੇ ਵੀ ਸਾਡੇ ਕੋਲ ਐਪਲੀਕੇਸ਼ਨ ਹੁੰਦੀਆਂ ਹਨ, ਅਸੀਂ ਕੋਸ਼ਿਸ਼ ਕਰਦੀ ਹੈ ਉਹਨੂੰ ਅਸੀਂ ਪੂਰਾ ਕਰਦੀ ਹੈ। ਕਦੀ ਸੱਤ ਹੁੰਦੀਆਂ, ਕਦੀ ਦਸ ਹੁੰਦੀਆਂ, ਕਦੀ ਜ਼ਿਆਦਾ ਹੋ ਜਾਂਦੀਆਂ ਹੈਗੀਆਂ, ਬਸ ਜਿੰਨੀ ਵੀ ਲਿਸਟ ਆ ਜਾਂਦੀ ਹੈਗੀ ਆ ਉਹਦੇ ਮੁਤਾਬਕ ਅਸੀਂ ਪੂਰਾ ਕਰਦੇ ਹਾਂ। ਅਸੀਂ ਹਰ ਤਰ੍ਹਾਂ ਦਾ ਯੋਗਦਾਨ ਦੇ ਅਸੀਂ ਮੰਦਰ 'ਚ ਪਾ ਰਹੇ ਹਾਂ। ਯੋਗਦਾਨ ਦੇਖੋ ਕਿਸੇ ਵੀ ਕਿਸਮ ਦਾ ਹੋ ਸਕਦਾ। ਕ੍ਰਿਸਟਲ ਸੁੱਚ ਵਗੈਰਾ ਅਸੀਂ ਇਲੈਕਟ੍ਰੀਕਲ ਦਾ ਸਮਾਨ ਬਣਾ ਰਹੇ ਹਾਂ। ਅਸੀਂ ਮੰਦਰ ਦੇ ਵਿੱਚ, ਮੰਦਰ ਦੀ ਉਸਾਰੀ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਹਾਂ। ਪੰਜ ਲੱਖ ਰੁਪਏ ਦਾ ਮਟੀਰੀਅਲ ਇਲੈਕਟ੍ਰੀਕਲ ਸਮਾਨ ਅਸੀਂ ਪਿੱਛੇ ਅਨਾਉਂਸ ਕੀਤਾ ਸੀ। ਕੋਈ ਵੀ ਸਮਾਨ ਜਿਹੜਾ ਸਾਡੀ ਫੈਕਟਰੀ ਬਣਦਾ ਉਹ ਉੱਥੋਂ ਆ ਕੇ ਸਾਡੇ ਕੋਲ ਲੈ ਸਕਦੇ ਆ। ਸਾਡੇ ਵੱਲੋਂ ਕ੍ਰਿਸਟਲ ਸੁੱਚ ਗਏ ਵੱਲੋਂ ਪੰਜ ਲੱਖ ਦੀ ਫ੍ਰੀ ਸੇਵਾ ਹੈਗੀ ਆ। ਇਹਦੇ ਮੈਂ ਹਰੇਕ ਕਿਰਤੀ ਨੂੰ, ਹਰੇਕ ਇੰਡਸਟਰੀ ਨੂੰ ਇਹ ਅਪੀਲ ਕਰਾਂਗਾ ਵੀ ਆਪਣਾ ਯੋਗਦਾਨ ਇਸ ਮੰਦਰ 'ਚ ਪਾਉਣ ਤਾਂ ਕਿ ਬਾਬਾ ਜੀ ਦਾ ਭਵਨ ਸਹੀ ਤਰੀਕੇ ਨਾਲ ਬਣਾ ਸਕਣ। ਜੈ Shri Vishwakarma.
Thank you.
ਬਹੁਤ ਵੱਡਾ ਦਿਨ ਹੈ, ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਦਾ ਅੱਜ ਜਨਮ ਦਿਹਾੜਾ। ਸਾਰੀ ਦੁਨੀਆ ਦੇ ਵਿੱਚ ਇਹ ਦਿਨ ਜਿਹੜਾ ਆ ਉਹ ਮਨਾਇਆ ਜਾ ਰਿਹਾ ਤੇ ਖਾਸ ਕਰਕੇ ਲੁਧਿਆਣਾ ਜਿਹੜਾ ਇਹ ਜਿਹੜਾ ਟਾਊਨ ਆ, ਪੰਜਾਹ ਲੱਖ ਦਾ ਸ਼ਹਿਰ ਅੱਜ, ਇਹ ਵਿਸ਼ਵਕਰਮਾ ਵੰਸੀਆਂ ਦਾ ਸ਼ਹਿਰ ਆ। ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਭਗਵਾਨ ਵਿਸ਼ਵਕਰਮਾ ਜੀ ਦੇ ਪੈਰੋਕਾਰ ਹੈ ਇਸ ਸ਼ਹਿਰ ਦੇ ਵਿੱਚ ਹੈ। ਅੱਜ ਦੁਨੀਆ ਦੇ ਵਿੱਚ ਜਿਹੜਾ ਲੁਧਿਆਣੇ ਦਾ ਨਾਮ ਹੈ, ਮੈਨਚੈਸਟਰ ਕਹਿੰਦੇ ਆ ਇੰਡੀਆ ਦਾ, ਸਾਰੀ ਦੁਨੀਆ ਦੇ ਵਿੱਚ ਲੁਧਿਆਣੇ ਨੂੰ, ਉਹ ਕੇਵਲ ਤੇ ਕੇਵਲ ਵਿਸ਼ਵਕਰਮਾ ਵੰਸੀਆਂ ਦੀ ਬਦੌਲਤ ਹੈ। ਅੱਜ ਵਰਲਡ ਦਾ ਨੰਬਰ ਵਨ ਸਾਈਕਲ ਜਿਹੜਾ ਆ ਉਹ ਸਾਡੇ ਲੁਧਿਆਣੇ 'ਚ ਬਣਦਾ, ਔਰ ਸੂਈ ਤੋਂ ਲੈ ਕੇ ਜਹਾਜ਼ ਤੱਕ ਦੇ ਜਿਹੜੇ ਪੁਰਜ਼ੇ ਆ ਉਹ ਵੀ ਇਸੇ ਸ਼ਹਿਰ 'ਚ ਬਣਦੇ ਆ। ਔਰ ਮੇਰੀ ਤੁਸੀਂ ਸਰਕਾਰਾਂ ਨੂੰ ਅਪੀਲ ਹੈ ਕਿ ਇਹ ਸੌ ਸਾਲ ਪੁਰਾਣਾ ਮੰਦਿਰ ਹੈ ਤੇ ਚਲੋ ਅਸੀਂ ਪਹਿਲੀ ਸਰਕਾਰਾਂ 'ਚ ਕੋਸ਼ਿਸ਼ ਕੀਤੀ ਸੀ, ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਸੀਗੇ ਉਹਨਾਂ ਨੂੰ ਬੇਨਤੀ ਕੀਤੀ ਸੀ ਆ ਜਿਹੜਾ ਆਪਾਂ ਨਵਾਂ ਹਾਲ ਦੇਖ ਰਹੇ, ਕਿਉਂਕਿ ਪੁਰਾਣੀ ਜਿਹੜੀ ਬਿਲਡਿੰਗ ਹੈ ਉਹ ਬਹੁਤ ਖਸਤਾ ਹਾਲਤ ਦੇ ਵਿੱਚ ਸੀ। ਸੋ ਉਸ ਵੇਲੇ ਮੁੱਖ ਮੰਤਰੀ ਸਾਹਿਬ ਨੇ ਇੱਕ ਕਰੋੜ ਤੀਹ ਲੱਖ ਰੁਪਇਆ ਇਸ ਭਵਨ ਦੀ ਨਵ ਉਸਾਰੀ ਲਈ ਦਿੱਤਾ ਸੀਗਾ ਆਪਦੇ ਅਖਤਿਆਰੀ ਫੰਡ ਦੇ ਵਿੱਚੋਂ, ਜਿਹਦੇ ਨਾਲ ਇਹ ਜਿਹੜਾ ਬਹੁਤ ਸੋਹਣਾ ਹਾਲ ਹੈ ਉਹ ਮੰਦਿਰ, ਉਹ ਮੈਂ ਸਮਝਦਾ ਪੰਜਾਬ ਦੇ ਵਿੱਚੋਂ ਸਭ ਤੋਂ ਖੂਬਸੂਰਤ ਜਿਹੜਾ ਮੰਦਿਰ ਹੈ ਉਹ ਇਹ ਬਣੂਗਾ। ਤੇ ਸਰਕਾਰਾਂ ਤੋਂ ਸਾਡੀ ਅਪੀਲ ਹੈ, ਜਿਹੜੀ ਸਰਕਾਰ ਹੈ, ਮੁੱਖ ਮੰਤਰੀ ਸਾਹਿਬ ਪਿਛਲੀ ਵਾਰ ਵੀ ਆਏ ਸੀ ਇਸ ਮੰਦਿਰ ਦੇ ਵਿੱਚ, ਰਾਜ ਪੱਧਰੀ ਸਮਾਗਮ ਦੇ ਮੁੱਖ ਮਹਿਮਾਨ ਸੀਗੇ ਭਗਵੰਤ ਸਿੰਘ ਮਾਨ। ਸੋ ਉਹਨਾਂ ਨੂੰ ਅਪੀਲ ਹੈ ਕਿ ਜਿਹੜਾ ਵਿਸ਼ਵਕਰਮਾ ਜੀ ਮਹਾਰਾਜ ਦਾ ਇਤਿਹਾਸ ਹੈ ਉਹ ਇਤਿਹਾਸ ਨੂੰ ਸਾਂਭਣ ਦੀ ਲੋੜ ਹੈ। ਇੱਕ ਵਿਸ਼ਵਕਰਮਾ ਜੀ ਮਹਾਰਾਜ ਦੇ ਨਾਮ ਤੇ ਪੰਜਾਬ ਦੇ ਕਿਸੇ ਯੂਨੀਵਰਸਿਟੀ ਦੇ ਵਿੱਚ ਇੱਕ ਚੇਅਰ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਅਸੀਂ ਤਾਂ ਹੁਣ ਸਾਰਾ ਕੁਝ ਸਾਨੂੰ ਤਾਂ ਯਾਦ ਹੈ, ਗਿਆਨ ਵੀ ਹੈ, ਪੜ੍ਹਿਆ ਵੀ ਹੈ, ਆਉਣ ਵਾਲੀ ਪੀੜ੍ਹੀ ਨੂੰ ਵਿਸ਼ਵਕਰਮਾ ਜੀ ਮਹਾਰਾਜ ਦਾ ਜਿਹੜਾ ਇਤਿਹਾਸ ਹੈ ਉਹ ਤੋਂ ਜਾਣੂ ਕਰਾਉਣ ਦੀ ਲੋੜ ਹੈ। ਤੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਾਂਗੇ ਇਸ ਮੰਦਿਰ ਦੇ ਵਿੱਚ ਉਹਨਾਂ ਦਾ ਇਤਿਹਾਸ, ਇੱਕ ਸੋਹਣੀ ਲਾਇਬ੍ਰੇਰੀ ਹੋਣੀ ਚਾਹੀਦੀ ਹੈ ਤਾਂ ਜੋ ਸਾਡੇ ਆਉਣ ਵਾਲੀ ਪੀੜ੍ਹੀ ਭਗਵਾਨ ਵਿਸ਼ਵਕਰਮਾ ਜੀ ਮਹਾਰਾਜ ਦੇ ਨਾਲ ਜੁੜ ਸਕੇ।
ਦਾਸ ਇੰਦਰਪ੍ਰੀਤ ਸਿੰਘ ਟਿਵਾਣਾ। ਅਸੀਂ ਸਮੁੱਚੇ ਹਿੰਦੁਸਤਾਨ ਵਾਸੀਆਂ ਨੂੰ, ਸਮੁ- ਸਮੁੱਚੇ ਪੰਜਾਬ ਵਾਸੀਆਂ ਨੂੰ ਬਾਬਾ ਵਿਸ਼ਵਕਰਮਾ ਜੀ ਦੇ ਦਿਵਸ ਦੀਆਂ ਮੁਬਾਰਕਾਂ ਦਿੰਦੇ ਹਾਂ ਔਰ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਇੱਕ ਸਿੱਖ ਖੇਤੀ ਪ੍ਰਧਾਨ ਸੂਬਾ, ਜਿਹਦੇ ਵਿੱਚ ਕਿਰਤੀ ਸਮਾਜ ਦੇ ਕਿਸਾਨ ਲੋਕ ਰਹਿੰਦੇ ਆ, ਜੋ ਵਿਸ਼ਵਕਰਮਾ ਜੀ ਦੇ ਸਭ ਤੋਂ ਵੱਡੇ ਕਿਰਤੀਆਂ 'ਚ ਆਉਂਦੇ ਆ। ਇਸ ਤੋਂ ਬਾਅਦ ਗੱਲ ਕਰੀਏ ਲੁਧਿਆਣੇ ਸ਼ਹਿਰ ਦੀ, ਜੋ ਭਵਨ ਕਲਾ ਨਾਲ ਜੁੜੇ ਲੋਕ ਨੇ ਜਾਂ ਇੰਡਸਟਰੀ ਨਾਲ ਜੁੜੇ ਜੁੜੇ ਜੋ ਲੋਕ ਨੇ, ਸ਼ਹਿਰ ਲੁਧਿਆਣੇ ਦੇ ਵਾਸੀ ਨੇ। ਔਰ ਅੱਜ ਅਸੀਂ ਬਾਬਾ ਵਿਸ਼ਵਕਰਮਾ ਜੀ ਦੇ ਮੰਦਿਰ ਦੇ ਵਿਖੇ ਉਹਨਾਂ ਲਈ ਨਤਮਸਤਕ ਹੋਣ ਆਏ ਹਾਂ। ਸਾਡੇ ਹਲਕੇ ਤੋਂ ਐਮ ਐਲ ਏ ਸਾਹਿਬ ਅਸ਼ੋਕ ਪਰਾਸ਼ਰ ਪੱਪੀ ਜੀ ਵੀ ਇੱਥੇ ਸੰਗਤਾਂ 'ਚ ਹਾਜ਼ਰੀ ਲਵਾ ਰਹੇ ਨੇ ਔਰ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਵੀ ਪਿਛਲੇ ਸਾਲ ਇੱਥੇ ਹਾਜ਼ਰੀ ਲਵਾ ਕੇ ਗਏ ਨੇ। ਅਸੀਂ ਸਮੁੱਚੇ ਪੰਜਾਬ ਵਾਸੀਆਂ ਨੂੰ, ਸਮੁੱਚੇ ਹਿੰਦੂ ਵਾਸੀਆਂ ਨੂੰ ਅੱਜ ਦੇ ਦਿਹਾੜੇ 'ਤੇ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਸਾਨੂੰ ਸਭ ਤੋਂ ਪਹਿਲਾਂ ਕਿਰਤ ਨਾਲ ਜੁੜਨਾ ਚਾਹੀਦਾ ਅਤੇ ਫਿਰ ਸਮਾਜ ਨਾਲ ਜੁੜਨਾ ਚਾਹੀਦਾ। ਗੁਰੂ ਨਾਨਕ ਪਾਤਸ਼ਾਹ ਨੇ ਵੀ ਇਹੀ ਗੱਲ ਕਹੀ ਹੈ, ਕਿਰਤ ਕਰੋ ਨਾਮ ਜਪੋ ਵੰਡ ਛਕੋ। ਅੰਤ ਵਿੱਚ ਫੇਰ ਧੰਨ ਬਾਬਾ ਵਿਸ਼ਵਕਰਮਾ ਜੀ ਦਿਵਸ ਦੀਆਂ ਅਸੀਂ ਸਮੁੱਚੇ ਪੰਜਾਬ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ, ਦੁਨੀਆ 'ਚ ਜਿੱਥੇ ਵੀ ਉਹਨਾਂ ਦੇ ਕਿਰਤੀ ਸਮਾਜ ਦੇ ਲੋਕ ਵਸਦੇ ਆ, ਅਸੀਂ ਸਾਰਿਆਂ ਨੂੰ ਇਸ ਦਿਹਾੜੇ 'ਤੇ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ।